ਗਿੱਧੇ ਵਿੱਚ ਪੰਜੇਬ ਛਣਕੇ। ਅਕਸਰ ਹੀ ਜਦੋਂ ਗਿੱਧਾ ਪੈਂਦਾ ਹੈ ਤਾਂ ਜਿਹੜੀ ਪੰਜੇਬ ਛਣਕ ਉੱਠਦੀ ਹੈ। ਪੰਜੇਬ ਦੋ ਤਰ੍ਹਾਂ ਦੀ ਮੰਨੀ ਜਾਂਦੀ ਹੈ, ਇੱਕ ਘੁੰਗਰੂਆਂ ਵਾਲੀ, ਇੱਕ ਬਿਨਾਂ ਘੁੰਗਰੂ ਤੋਂ। ਖੈਰ, ਆਪਾਂ ਜਿਹੜੀ ਗੱਲ ਕਰਨੀ ਹੈ ਉਹ ਹੈ ਗਿੱਧੇ ਦੇ ਵਿੱਚ ਸਿਆਸਤ ਛਣਕੀ। ਕਿੱਥੇ ਛਣਕੀ? ਦੋ ਵੱਖ-ਵੱਖ ਪਾਰਟੀਆਂ ਦੀਆਂ ਮਹਿਲਾ ਪ੍ਰਧਾਨਾਂ ਗਿੱਧੇ ਦੇ ਵਿੱਚ ਨੱਚ ਉੱਠੀਆਂ। ਇਸ ਉੱਤੇ ਚਰਚਾ ਕਰਾਂਗੇ ਤੇ ਨਾਲ ਗੱਲਬਾਤ ਕਰਾਂਗੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਜਗਤ ਪ੍ਰਕਾਸ਼ Nadda, JP Nadda ਵੱਲੋਂ ਇੱਕ ਅੱਜ ਵੱਡਾ ਬਿਆਨ ਸਾਹਮਣੇ ਆਇਆ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦਲ ਨਾਲ ਸਮਝੌਤੇ ਸੰਬੰਧੀ। ਉਹ ਬਿਆਨ ਕੀ ਹੈ? ਇਸ ਸਾਰੇ ਮਾਮਲੇ ਸੰਬੰਧੀ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ। ਸੋ ਸਭ ਤੋਂ ਪਹਿਲਾਂ ਭੱਟੀ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਸ਼ੁਕਰੀਆ ਪਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਅਕਸਰ ਸਿਆਸਤ ਦੇ ਵਿੱਚ ਜਿਹੜੇ ਸਿਆਸੀ ਰਾਜਸੀ ਆਗੂ ਨੇ ਉਹ ਬੜੇ ਤਣਾਅ ਦੇ ਵਿੱਚ ਰਹਿੰਦੇ ਹੈ। ਕਈ ਵਾਰ ਤਾਂ ਉਹ ਇੱਕ ਦੂਜੇ ਦੇ ਖਿਲਾਫ ਇੰਨੀ ਤਿੱਖੀ ਬਿਆਨਬਾਜ਼ੀ ਕਰ ਉੱਠਦੇ ਹੈ ਕਿ ਉਹ ਹੱਥ ਮਿਲਾਉਣੋਂ ਵੀ ਉਹ ਰਹਿ ਜਾਂਦੇ ਹੈ। ਕਹਿਣ ਦਾ ਭਾਵ ਕਿ ਉਹਨਾਂ ਲਈ ਹੱਥ ਮਿਲਾਉਣਾ ਵੀ ਦੂਰ ਦੀ ਗੱਲ, ਨਤਮਸਤਕ ਨਮਸਤੇ ਕਰਨਾ ਵੀ ਦੂਰ ਦੀ ਗੱਲ ਹੋ ਨਿਬੜਦੀ ਹੈ। ਪਰੰਤੂ ਸ਼ਾਹੀ ਸ਼ਹਿਰ ਜਿਹੜਾ ਕਿ ਸਿਆਸੀ ਸਰਗਰਮੀਆਂ ਦਾ Punjab ਦਾ ਇੱਕ ਕੇਂਦਰ ਬਿੰਦੂ ਸ਼ਹਿਰ ਹੈ ਪਟਿਆਲਾ, ਪਟਿਆਲਾ ਦੇ ਵਿੱਚ ਦੋ ਰਾਜਸੀ ਵੱਖ-ਵੱਖ ਤਰ੍ਹਾਂ ਦੀਆਂ ਬੀਬੀਆਂ, ਕਹਿ ਲਈਏ ਕਿ ਭਾਰਤੀ ਜਨਤਾ ਪਾਰਟੀ ਦੀ ਸਟੇਟ ਵਿੰਗ ਦੀ ਪ੍ਰਧਾਨ ਬੀਬੀ ਜੈਇੰਦਰ ਕੌਰ, ਜਿਹੜੇ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਉਹਨਾਂ ਦੇ ਧੀ ਨੇ, ਤੇ ਨਾਲ Congress ਦੇ ਇਸ ਵੇਲੇ ਸਟੇਟ ਪ੍ਰੈਜ਼ੀਡੈਂਟ ਮਹਿਲਾ ਵਿੰਗ ਦੀ ਬੀਬੀ ਗੁਰਸ਼ਰਨ ਕੌਰ ਰੰਧਾਵਾ, ਉਹ ਇੱਕ ਪਿੜ ਦੇ ਵਿੱਚ ਇਕੱਠੀਆਂ ਨੱਚੀਆਂ ਨੇ। ਗਿੱਧਾ ਪਿਆ, ਕਿੱਕਲੀ ਪਈ ਹੈ। ਡਾਕਟਰ ਸਾਹਿਬ, ਇਹ ਸਾਰੇ ਮਾਮਲੇ ਨੂੰ ਭਾਵੇਂ ਸੱਭਿਆਚਾਰ ਨਾਲ ਜੁੜਿਆ, ਵੱਖਰੀ ਰੰਗ ਰੱਖਦਾ ਹੈ, ਪਰੰਤੂ ਜੇਕਰ ਆਪਾਂ ਸਿਆਸੀ ਲਿਹਾਜ਼ ਤੋਂ ਇਹਨੂੰ ਵੇਖੀਏ ਤਾਂ ਤੁਸੀਂ ਡਾਕਟਰ ਸਾਹਿਬ ਖਾਸ ਕਰਕੇ ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ?
ਭਿੰਡਰ ਸਾਹਿਬ, ਪਹਿਲੀ ਗੱਲ ਤਾਂ ਅੱਛੀ ਗੱਲ ਹੈ, ਚਲੋ ਹੋਇਆ ਤਾਂ ਬੇਸਿਕਲੀ ਇਹ ਕੋਈ ਪਲੈਨਡ ਤਾਂ ਨਹੀਂ ਲੱਗਦਾ, ਐਕਸੀਡੈਂਟਲੀ ਹੋ ਗਿਆ। ਕੋਈ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਵੱਲੋਂ ਨਾ ਪੰਜ ਸੌ ਇੱਕ ਬੱਚੀਆਂ ਦੀ ਲੋਹੜੀ ਮਨਾਈ ਜਾ ਰਹੀ ਸੀ ਤੇ ਉਹਨਾਂ ਨੇ ਨਾ ਸਾਰਿਆਂ ਨੂੰ ਸੱਦਿਆ ਤੇ ਇਹ ਪਹੁੰਚ ਗਏ ਉੱਥੇ।
ਜੀ,
ਤੇ ਪਹੁੰਚਣ ਦੇ ਉੱਪਰ ਜਦੋਂ ਚੱਲ ਰਿਹਾ ਸੀ ਗਿੱਧਾ ਭੰਗੜਾ, ਤੁਹਾਨੂੰ ਪਤਾ ਪੰਜਾਬੀਆਂ ਦਾ ਕਹਿੰਦੇ ਹੁੰਦੇ ਨੇ ਕਰਨ ਵਾਲੇ ਦੀ ਅੱਡੀ ਨਹੀਂ ਰਹਿੰਦੀ, ਗਾਉਣ ਵਾਲੇ ਦਾ ਮੂੰਹ।
ਹੂੰ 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 ਜੀ।
ਕੁਦਰਤੀ ਹੈ ਕਿ ਉਹਨਾਂ ਨੇ ਪਾਰਟੀਸਪੇਟ ਕਰਿਆ ਤੇ ਜਿਹੜੀ ਜੈਇੰਦਰ ਕੌਰ ਨੇ ਵੀ BJP ਵੱਲੋਂ ਹੈਗੇ ਨੇ ਮਹਿਲਾ ਵਿੰਗ ਦੇ ਪ੍ਰਧਾਨ ਤੇ ਗੁਰਸ਼ਰਨ ਰੰਧਾਵਾ Congress ਦੇ ਨੇ।
ਜੀ ਜੀ।
ਉਹ ਉਹ ਤਾਂ ਜੈਇੰਦਰ ਕੌਰ ਤਾਂ ਚਲੇ ਗਏ, ਉਹਨਾਂ ਨੇ ਬਿਆਨ ਬਾਅਦ 'ਚ ਜਿਹੜਾ ਪੱਤਰਕਾਰਾਂ ਨੇ ਪੁੱਛਿਆ ਮਿਸਿਸ ਰੰਧਾਵਾ ਨੂੰ, ਤਾਂ ਉਹਨਾਂ ਨੇ ਕਿਹਾ ਕਿ ਦੇਖੋ ਜੀ, ਮੋਤੀ ਮਹਿਲ ਵਾਲੇ ਚਾਹੇ Congress ਨੂੰ ਛੱਡ ਗਏ ਨੇ, ਅਸੀਂ ਤਾਂ Congress ਨਾਲ ਖੜੇ ਹਾਂ।
ਹੂੰ ਹੂੰ ਜੀ।
ਤੇ ਪਰ ਇਹ ਚੰਗੀ ਗੱਲ ਹੈ ਮੈਂ ਸਮਝਦਾ। ਦੇਖੋ, ਸਾਡੇ ਪਿਛਲੇ ਸਮੇਂ ਦੇ ਵਿੱਚ ਕੀ ਹੋਇਆ ਕਿ ਸਿਆਸਤਦਾਨਾਂ 'ਚ ਬੜੀ ਕੁੜੱਤਣ ਆ ਗਈ ਹੈ ਬਿਆਨਬਾਜ਼ੀ ਦੇ ਵਿੱਚ, ਹੋਰ ਗੁੱਸੇ ਦੇ ਵਿੱਚ। ਆਪਾਂ ਦੇਖਿਆ ਹੜ੍ਹਾਂ ਦੇ ਵਿੱਚ ਜਦੋਂ ਵੰਡਣ ਪਿੱਛੇ ਨਾ ਇਹ ਬੀਬਾ ਜੈਇੰਦਰ ਕੌਰ ਗਏ ਸੀਗੇ ਸਮਾਣੇ ਵੱਲ, ਤਾਂ ਉੱਥੇ ਆਪਣੇ ਜਿਹੜੇ ਲੋਕਲ ਮੰਤਰੀ ਨੇ, ਐਮ ਐਲ ਏ, ਉਹਨਾਂ ਨਾਲ ਵੀ ਥੋੜ੍ਹਾ ਜਿਹਾ ਬਦਕਲਾਮੀ ਕਿਸਮ ਦੀ ਹੋ ਗਈ ਸੀ।
ਹੂੰ ਜੀ। ਹੂੰ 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 ਜੀ ਜੀ।
ਪਬਲਿਕ ਲਾਈਫ ਦੇ ਵਿੱਚ ਪਬਲਿਕ ਫਿਗਰਸ ਨੇ, ਮੇਰਾ ਖਿਆਲ ਹੈ ਇਹਨਾਂ ਨੂੰ ਜੇ ਰਲ ਮਿਲ ਕੇ ਚੱਲਣ ਤਾਂ ਲੋਕਾਂ ਨੂੰ ਵੀ ਚੰਗਾ ਹੀ ਲੱਗਦਾ, ਕੋਈ ਐਸੀ ਗੱਲ ਨਹੀਂ ਹੈ। ਠੀਕ ਹੈ, ਸਿਆਸੀ ਮਤਭੇਦ ਆਪਣੀ ਜਗ੍ਹਾ ਹੁੰਦੇ ਨੇ।
ਹੂੰ
ਪਿਛਲੇ ਸਮੇਂ ਦੇ ਵਿੱਚ ਇਹ ਬਹੁਤ ਜ਼ਿਆਦਾ ਨਾ ਥੱਲੇ ਆ ਗਈ ਹੈ ਸਿਆਸਤ, ਕਿ ਜਿਹੜੀ ਸਿਆਸੀ ਲਾਈਫ ਹੈ ਤੇ ਸਮਾਜਿਕ ਲਾਈਫ ਹੈ, ਇਹ ਦੋਨਾਂ 'ਚ ਵਕਫਾ ਲੋਕਾਂ ਨੇ ਮਤਲਬ ਕਰਨਾ ਛੱਡਤਾ ਹੈ।
ਹੂੰ ਜੀ। ਹੂੰ
ਹਾਲਾਂਕਿ ਤੁਸੀਂ ਇਹ ਦੇਖੋਗੇ ਕਿ ਥੋੜ੍ਹੀ ਜਿਹੀਆਂ ਪਰਿਵਾਰ ਹੀ ਨੇ ਜਿਹੜੇ ਰਾਜ ਕਰ ਰਹੇ ਨੇ Punjab 'ਚ, ਗਿਣਤੀ ਦੀਆਂ ਫੈਮਿਲੀਜ਼ ਨੇ, ਉਹਨਾਂ ਦੀਆਂ ਰਿਸ਼ਤੇਦਾਰੀਆਂ ਵੀ ਨੇ ਉੱਧਰੋਂ ਉੱਧਰ ਹੀ।
ਹੂੰ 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 ਬਿਲਕੁਲ ਜੀ।
ਕਈਆਂ ਦੇ ਤਾਂ ਇਸ ਤਰ੍ਹਾਂ ਵੀ ਇੱਕੋ ਹੀ ਪਰਿਵਾਰ ਦੇ ਵਿੱਚ ਤੁਸੀਂ ਦੇਖੋ ਕਿ ਬਾਜਵਾ ਸਾਹਿਬ ਦੇ ਭਰਾ BJP 'ਚ ਨੇ, ਆਪ ਉਹ Congress ਦੇ ਮਤਲਬ ਲੀਡਰ ਆਫ ਆਪੋਜੀਸ਼ਨ ਨੇ।
ਹੂੰ
ਭਗਵੰਤ ਮਾਨ ਇਸ ਗੱਲ ਤੇ ਵੀ ਕਾਫੀ ਤਵਾ ਲਾਉਂਦੇ ਰਹੇ ਨੇ।
ਹੂੰ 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 ਜੀ।
ਮੈਂ ਸਮਝਦਾ ਗਲਤ ਗੱਲ ਨਹੀਂ ਹੈ। ਦੇਖੋ, ਸਮਾਜਿਕ ਜੀਵਨ ਹੈ ਜਿਹੜਾ ਸਿਆਸਤਦਾਨਾਂ ਦਾ ਵੀ, ਵਿਆਹਾਂ ਸ਼ਾਦੀਆਂ ਤੇ ਭੋਗਾਂ ਤੇ ਮਿਲਣਾ ਗਿਲਣਾ।
ਹੂੰ
ਅੱਛਾ, ਕੁਛ ਇਹ ਹੈ ਕਿ ਫਿਰ ਜਦੋਂ ਕੰਮ ਉਹ ਮਤਲਬ ਸਾਹਮਣੇ ਹੁੰਦੇ ਨੇ, ਪਹਿਲਾਂ ਗਾਲਾਂ ਕੱਢਦੇ ਨੇ, ਫਿਰ ਬੜੀ ਔਡ ਸਿਚੁਏਸ਼ਨ ਬਣ ਜਾਂਦੀ ਹੈ।
ਹੂੰ ਹੂੰ ਹੂੰ
ਮੈਂ ਅਜੀਤ ਸਮੂਹ ਦਾ ਇੱਕ ਇਕੱਠ ਸੱਦਿਆ ਸੀ ਉਹਨਾਂ ਨੇ, ਬਰਜਿੰਦਰ ਸਿੰਘ ਹਮਦਰਦ ਨੇ, ਤੇ ਸਡਨਲੀ ਮਜੀਠੀਆ ਤੇ ਸਿੱਧੂ ਸਾਹਿਬ ਜਿਹੜੇ ਕਿ ਬਿਲਕੁਲ ਏਦਾਂ ਮੰਨੇ ਜਾਂਦੇ ਨੇ ਵੀ ਜਿਨ੍ਹਾਂ ਦਾ ਇੱਟ ਕੁੱਤੇ ਦਾ ਵੈਰ ਸਮਝੋ, ਉੱਥੇ ਮਿਲੇ ਤਾਂ ਉਹਨਾਂ ਨੇ ਜੱਫੀ ਪਾ ਲਈ।
ਹੂੰ ਹਾਂਜੀ ਹਾਂਜੀ। ਹੂੰ ਹੂੰ
ਫਿਰ
ਹੂੰ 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 ਬਿਲਕੁਲ ਬਿਲਕੁਲ।
ਚਰਚਾ ਵੀ ਹੋਈ, ਪਰ ਮੈਂ ਸਮਝਦਾ ਚੰਗੀ ਗੱਲ ਹੈ। ਇਹ ਵੱਡੇ ਲੋਕ ਨੇ, ਲੀਡਰ ਨੇ ਆਪਣੇ ਪੱਧਰ ਦੇ ਸਾਰੇ, ਜਿਹਦੇ ਅੰਦਰ ਚਾਰ ਬੰਦੇ ਨੇ ਉਹਦੇ ਵੱਲੋਂ ਦੇਖਦੇ ਨੇ ਕਿ ਉਹਦੇ ਬਿਹੇਵੀਅਰ ਨੂੰ ਦੇਖ ਕੇ ਉਹਨੇ ਸਿੱਖਣਾ ਵੀ ਹੁੰਦਾ।
ਹੂੰ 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 ਹੂੰ
ਉਹ ਇਹ ਛੋਟੀ ਮੋਟੀਆਂ ਗੱਲਾਂ ਤੋਂ ਉੱਪਰ ਉੱਠ ਕੇ ਜਿਹੜੇ ਸੱਭਿਆਚਾਰਕ ਜਾਂ ਸਮਾਜਿਕ ਸਾਂਝਾਂ ਨੇ ਨਾ, ਉਹ ਮੇਰਾ ਖਿਆਲ ਹੈ ਕਾਇਮ ਰੱਖਣੀਆਂ ਚਾਹੀਦੀਆਂ ਨੇ। ਪਰ ਲੋਕਾਂ ਨੂੰ ਚੰਗਾ ਯੂਨਿਟੀ ਦਾ ਸੁਨੇਹਾ ਦੇਣਾ ਚਾਹੀਦਾ ਹੈ।
ਹੂੰ ਹੂੰ
ਸਿਆਸੀ ਮਤਭੇਦ ਕੋਈ ਦੁਸ਼ਮਣੀ ਤਾਂ ਹੁੰਦੀ ਨਹੀਂ ਪਰਮਾਨੈਂਟ,
ਹੂੰ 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 ਬਿਲਕੁਲ।
ਦੁਸ਼ਮਣੀ ਵੱਲ ਨੂੰ ਵਧਣਾ ਸ਼ੁਰੂ ਹੋ ਗਿਆ ਕਿ ਮਤਲਬ ਇੱਕ ਦੂਜੇ ਦੇ ਨਿੱਜੀ ਚਿੱਕੜ ਉਛਾਲੇ, ਉਹਨਾਂ ਦੇ ਘਰਾਂ ਪਰਿਵਾਰਾਂ ਤੱਕ ਮਤਲਬ ਕਰਨਾ, ਇਹ ਥੋੜ੍ਹੀ ਮੈਂ ਸਮਝਦਾ ਵੀ ਇਹ ਰੁਕਣੀ ਚਾਹੀਦੀ ਹੈ ਚੀਜ਼। ਸਗੋਂ ਜੇ ਇਸ ਤਰ੍ਹਾਂ ਦੇ ਫੰਕਸ਼ਨ ਫੰਕਸ਼ਨ ਹੁੰਦੇ ਰਹਿਣ, ਆਪਸ ਵਿੱਚ ਮਿਲਦੇ ਗਿਲਦੇ ਰਹਿਣ, ਤਾਂ ਅੱਖ ਦੀ ਸ਼ਰਮ ਵੀ ਰਹਿੰਦੀ ਹੈ, ਉਹਨਾਂ ਤੋਂ ਵੀ ਘੱਟੋ ਘੱਟ ਸੋਚਦਾ ਹੈ।
ਹੂੰ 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 ਹੂੰ
ਪਰ ਪਿਛਲੇ ਸਮੇਂ 'ਚ ਥੋੜ੍ਹਾ ਮੈਂ ਦੇਖਿਆ ਵੀ ਇਹ ਕੇਂਦਰੀ ਪੱਧਰ 'ਤੇ ਵੀ ਜਾਂ ਜੇ ਕਹਿ ਲਓ ਵੀ ਈਵਨ ਇੰਟਰਨੈਸ਼ਨਲ ਪੱਧਰ 'ਤੇ ਵੀ ਟਰੰਪ ਦੇ ਆਉਣ ਨਾਲ ਜਿਹੜਾ ਨਿੱਜੀ ਦਾ ਤੇ ਸਿਆਸੀ ਦਾ ਵਕਫਾ ਬੜਾ ਮਿਟ ਗਿਆ,
ਹੂੰ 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 ਜੀ।
ਮਤਲਬ ਨਿੱਜੀ ਅਟੈਕ ਜ਼ਿਆਦਾ ਹੋਣੇ ਸ਼ੁਰੂ ਹੋ ਗਏ ਨੇ। ਇਸ ਕਰਕੇ ਫਿਰ ਪਾਲਿਸੀ ਦੀ ਗੱਲ ਨਹੀਂ ਹੁੰਦੀ, ਮੁੱਦਿਆਂ ਦੀ ਗੱਲ ਨਹੀਂ ਹੁੰਦੀ, ਵਿਅਕਤੀਆਂ ਦੀ ਗੱਲ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਇਹ ਚੰਗੀ ਗੱਲ ਹੈ, ਮੈਂ ਸਮਝਦਾ ਇਹਨੂੰ ਸ਼ੁਭ ਸ਼ਗਨ ਹੈ, ਇਹਨੂੰ welcome ਕਰਨਾ ਚਾਹੀਦਾ। ਦੋਨਾਂ ਨੇ ਠੀਕ ਕਰਿਆ, ਜਥੇਬੰਦੀ ਨੇ ਜਿਹਨੇ ਆਰਗੇਨਾਈਜ਼ ਕਰਿਆ ਉਹਨੇ ਵੀ ਚੰਗਾ ਕਰਿਆ।
ਹੂੰ ਬਿਲਕੁਲ ਜੀ। ਮੈਸੇਜ ਓਵਰਆਲ ਸਮਾਜ ਦੇ ਵਿੱਚ ਚੰਗਾ ਜਾਂਦਾ। ਖੈਰ, ਜੋ ਜੇਕਰ ਇਹ ਬੀਬੀਆਂ ਵੱਲੋਂ ਜਾ ਰਿਹਾ ਤਾਂ ਮੈਸੇਜ ਹੋਰ ਵੀ ਚੰਗੀ ਗੱਲ ਹੈ।
ਜੀ।
ਬਿਲਕੁਲ, ਖਾਸ ਕਰਕੇ ਮੌਕਾ ਵੀ ਐਸਾ ਸੀ ਕਿ ਸਾਡੇ ਲੜਕੀਆਂ ਦੀ ਗਿਣਤੀ ਬਹੁਤ ਬੁਆਏਜ਼ ਦੇ ਮੁਕਾਬਲੇ ਘਟਦੀ ਜਾਂਦੀ ਹੈ।
ਹੂੰ ਹੂੰ
ਤੁਸੀਂ ਇੰਟਰਸਟਿੰਗ ਗੱਲ ਇਹ ਹੈ ਕਿ ਮੈਂ ਤਾਂ ਸੈਂਸਸ ਦਾ ਇੱਥੇ ਰਿਸਰਚ ਕਰਦੇ ਰਹੇ ਸੀ ਅਠਾਰਾਂ ਸੌ ਇਕਿਆਸੀ ਤੋਂ, ਜਦੋਂ ਅੰਗਰੇਜ਼ ਆਏ ਸੀ ਇੱਥੇ, ਅਠਾਰਾਂ ਸੌ ਇਕਿਆਸੀ 'ਚ ਪਹਿਲਾ ਸੈਂਸਸ ਹੋਇਆ, ਉਦੋਂ ਵੀ ਲੜਕੀਆਂ ਦੀ ਗਿਣਤੀ ਸੱਤ ਸੌ ਤੀਹ ਕਿ ਸੱਤ ਸੌ ਪੰਜਾਹ ਸੀ,
ਹੂੰ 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 ਇੱਕ ਹਜ਼ਾਰ ਪਿੱਛੇ ਜੀ,
ਇੱਕ ਹਜ਼ਾਰ ਬੁਆਏਜ਼ ਦੇ ਵਿੱਚ।
ਹੂੰ ਹੂੰ
ਹਾਲਾਂਕਿ ਜਿਹੜਾ ਨੇਚਰਲ ਜਿਹੜਾ ਲਾਅ ਹੈਗਾ ਭਿੰਡਰ ਸਾਹਿਬ, ਜਿਹੜੀ ਕੁਦਰਤੀ ਬਰਥ ਰੇਟ ਹੈ ਉਹ ਵੀਹ ਲੜਕੀਆਂ ਜ਼ਿਆਦਾ ਹੁੰਦੀਆਂ ਨੇ, ਇੱਕ ਹਜ਼ਾਰ ਲੜਕਿਆਂ ਪਿੱਛੇ ਇੱਕ ਹਜ਼ਾਰ ਵੀਹ ਲੜਕੀਆਂ ਜੰਮਦੀਆਂ ਨੇ।
ਹੂੰ ਅੱਛਾ ਜੀ ਜੀ।
ਪਰ ਸਾਡੇ ਇਹ ਵਿੰਗੇ ਟੇਢੇ ਤਰੀਕਿਆਂ ਨਾਲ ਪਹਿਲਾਂ ਇਹ ਇਨਫੈਂਟੀਸਾਈਡ ਹੁੰਦੀ ਸੀ, ਕੁੜੀ ਜੰਮਦੀ ਨੂੰ ਮਾਰ ਦਿੰਦੇ ਸੀ।
ਹੂੰ ਹੂੰ
ਹੁਣ ਟੈਕਨੋਲੋਜੀ ਆ ਗਈ ਹੈ, ਹੁਣ ਪਹਿਲਾਂ ਹੀ ਫੀਟੀਸਾਈਡ ਹੀ ਹੋ ਜਾਂਦੀ ਹੈ।
ਹੂੰ
ਤੋ ਇਹਨਾਂ ਨੂੰ ਕਦੇ ਬਰਾਬਰ ਨਹੀਂ ਆਉਣ ਦਿੰਦੇ।
ਹੂੰ ਹੂੰ ਹੂੰ
ਪਰ ਜੇ ਚੰਗੀ ਗੱਲ ਕਰੀਏ ਜਿਹੜੀ ਜਥੇਬੰਦੀ ਨੇ ਵੀ ਕੀਤੀ ਹੈ ਕਿ ਲੜਕੀਆਂ ਨੇ ਜਿਹੜੀਆਂ ਬੇਸਿਕਲੀ, ਲੜਕੀਆਂ ਕੀ ਸਾਰੀ ਫੀਮੇਲ ਜਿਹੜਾ ਮਤਲਬ ਹੈ ਨਾ, ਕਹਿ ਲਓ ਬਾਇਓਲੋਜੀਕਲੀ ਜੇ ਆਪਾਂ ਗੱਲ ਕਰੀਏ ਤਾਂ ਫੀਮੇਲ ਸਟਰਕਚਰ ਹੈ ਜਿਹੜਾ ਉਹ ਮੇਲ ਸਟਰਕਚਰ ਨਾਲੋਂ ਹਮੇਸ਼ਾ ਨੇਚਰ ਨੇ ਬੈਟਰ ਬਣਾਇਆ ਹੁੰਦਾ ਹੈ, ਕਿਉਂਕਿ ਉਹ ਹੋਰ ਪੈਦਾਇਸ਼ ਹੋਣੀ ਹੁੰਦੀ ਹੈ ਅੱਗੇ, ਪੰਛੀ ਨੇ ਚਾਹੇ ਬੂਟੇ ਨੇ ਚਾਹੇ ਬੰਦੇ ਨੇ।
ਹੂੰ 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 ਜੀ
ਤਾਂ ਅਸੀਂ ਰੂਲ ਬਣਾ ਲਿਆ ਕਿ ਬੰਦੇ ਦੀ ਡੋਮੀਨੈਂਸ ਚਾਹੀਦੀ ਹੈ, ਅਸੀਂ ਇੰਨਾ ਮੇਲ ਡੋਮੀਨੈਂਸ ਇੰਨੀ ਜ਼ਿਆਦਾ ਕਰਤੀ ਕਿ ਔਰਤਾਂ ਨੂੰ ਛਟਿਆ ਤਾ। ਪਰ ਉਹ ਲੜਕੀਆਂ ਜੰਮਣ ਤੋਂ ਲੋਕ ਡਰਨ ਲੱਗ ਗਏ ਕਿਉਂਕਿ ਉਹਨਾਂ ਦੀ ਲਾਈਫ ਬੁਆਏਜ਼ ਦੇ ਮੁਕਾਬਲੇ ਉਨੀ ਕੰਫਰਟੇਬਲ ਜਾਂ ਉਹਨਾਂ ਆਸਰਾ ਨਹੀਂ ਹੁੰਦਾ ਕਹਿ ਲਓ, ਜਾਂ ਉਹਨਾਂ ਨੂੰ ਦੁੱਖ ਜ਼ਿਆਦਾ ਝੱਲਣੇ ਪੈਂਦੇ ਨੇ।
ਹੂੰ ਹੂੰ
ਪਰ ਇਹ ਹੈ ਵੀ ਇਹ ਬਰਾਬਰ ਹੋਣਾ ਚਾਹੀਦਾ ਹੈ, ਔਰ ਇਹ ਜਿਹਨੇ ਵੀ ਫੈਸਲਾ ਕੀਤਾ ਉਹ ਵੀ ਅੱਛਾ ਹੈ, ਔਰ ਇਹ ਜਾ ਕੇ ਜਿਹੜੀਆਂ ਮੈਡਮਾਂ ਉੱਥੇ ਨੱਚੀਆਂ, ਚਲੋ ਹੋਰ ਵੀ ਚੰਗੀ ਗੱਲ ਹੈ।
ਹੂੰ ਹੂੰ ਬਿਲਕੁਲ ਡਾਕਟਰ ਸਾਹਿਬ, ਵੈਸੇ ਵੀ ਜਿਵੇਂ ਕਿ ਤੁਸੀਂ ਦੱਸ ਰਹੇ ਹੋ ਕਿ ਔਰਤਾਂ ਦੇ ਵਿੱਚ ਵੱਖਰੇ ਗੁਣ ਨੇ ਮਨੁੱਖਾਂ ਨਾਲੋਂ, ਖਾਸ ਕਰਕੇ ਪੁਰਸ਼ਾਂ ਨਾਲੋਂ, ਤਾਂ ਭਾਰਤ ਸਰਕਾਰ ਨੇ ਵੀ ਪਿਛਲੇ ਸਮੇਂ ਇੱਕ ਜਿਹੜੀ ਹੈ ਔਰਤਾਂ ਦੀ ਜਿਹੜੀ ਆ ਪ੍ਰਤੀਨਿਧਤਾ ਵਿੱਚ ਪੰਜਾਹ ਪਰਸੈਂਟ ਕਰਨ ਦੀ ਭਾਗੀਦਾਰੀ ਜਿਹੜੀ ਹੈ ਬਣਾਈ ਸੀ ਇੱਕ ਕਾਨੂੰਨ। ਖੈਰ ਉਹ ਲਾਗੂ ਕਦੋਂ ਹੋਣਾ ਹੈ ਉਹਦੇ ਬਾਰੇ ਥੋੜ੍ਹਾ ਡਾਕਟਰ ਸਾਹਿਬ ਦੱਸਿਓ ਕਿ ਉਹ ਕਾਨੂੰਨ ਕੀ ਸੀ ਤੇ ਕਿੱਥੇ ਖੜਾ ਹੈ, ਉਹਦੇ ਉੱਤੇ ਪਿਛਲੇ ਸਮੇਂ ਕਾਫੀ ਜਿਹੜੀ ਸਿਆਸਤ ਭਖੀ ਰਹੀ।
ਦੇਖੋ ਜੀ, ਬੜੀ ਦੇਰ ਤੋਂ ਇਹ ਚੱਲ ਰਿਹਾ ਸੀ ਵੀ ਔਰਤਾਂ ਦੀ ਤੇਤੀ ਪਰਸੈਂਟ ਹੈ ਜਿਹੜੀ ਰਿਪਰੈਜ਼ੈਂਟੇਸ਼ਨ ਹੋਵੇ ਟਿਕਟਾਂ ਦੇ ਵਿੱਚ, ਪਾਰਟੀਆਂ 'ਚ, ਹਰ ਖੇਤਰ ਦੇ ਵਿੱਚ।
ਹੂੰ ਹੂੰ ਜੀ।
ਪਰ ਇਹਦੇ ਉੱਪਰ ਨਾ ਦੇਖੋ, ਔਰਤਾਂ ਦੀ ਤੇ ਮਰਦਾਂ ਦੀ ਬਰਾਬਰੀ ਆਪਣੀ ਜਗ੍ਹਾ ਇੱਕ ਗੱਲ ਹੈ, ਆਈਡਲ ਹੋਣਾ, ਆਦਰਸ਼ ਹੋਣਾ ਇੱਕ ਗੱਲ ਹੈ, ਇਹਦੇ ਤੇ ਸਿਆਸਤ ਹੋਣੀ ਦੂਜੀ ਗੱਲ ਹੈ।
ਹੂੰ ਜੀ
ਸਾਰੀਆਂ ਪਾਰਟੀਆਂ ਤੇ ਸਿਆਸਤ ਕਰਦੀਆਂ ਨੇ, ਪਰ ਇਹਨੂੰ ਕਰਨਾ ਕੋਈ ਨਹੀਂ ਚਾਹੁੰਦਾ।
ਹੂੰ ਹੂੰ
ਮਰਦ ਪ੍ਰਧਾਨਗੀ ਆਪਾਂ ਦੇਖਿਆ, ਜਿਹੜੀਆਂ ਲੜਕੀਆਂ ਆਪਣੀਆਂ ਗੋਲਡ ਮੈਡਲਿਸਟ ਸੀਗੀਆਂ, ਓਲੰਪੀਅਨ, ਉਹਨਾਂ ਦੇ ਕੇਸ 'ਚ ਵੀ ਆਪਾਂ ਦੇਖਿਆ ਕਿ ਮਰਦ ਪ੍ਰਧਾਨਗੀ ਅੱਜ ਤੱਕ ਵੀ ਕਿੰਨੀ ਸਟਰੋਂਗ ਹੈ ਸਾਰੇ ਏਰੀਆਜ਼ ਦੇ ਵਿੱਚ।
ਹੂੰ ਹੂੰ ਜੀ ਹੂੰ
ਇਹ ਹੈ ਕਿ ਉਹ ਜਿਹੜਾ ਕਾਨੂੰਨ ਬਣਾਇਆ ਸਰਕਾਰ ਨੇ, ਉਹ ਬੜਾ ਮਜ਼ਾਕ ਕਰਿਆ, ਮਜ਼ਾਕ ਹੀ ਕਰਿਆ ਕਿ ਕਾਨੂੰਨ ਤਾਂ ਪਾਸ ਕਰਤਾ ਪਰ ਲਾਗੂ ਉਦੋਂ ਹੋਊਗਾ ਜਦੋਂ ਸੈਂਸਸ ਹੋਊਗਾ।
ਹੂੰ ਜੀ
ਸੈਂਸਸ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਦਸ ਸਾਲਾਂ ਬਾਅਦ ਦੋ ਹਜ਼ਾਰ ਇੱਕੀ ਚ ਹੋਣਾ ਸੀ, ਉਹ ਨਹੀਂ ਕਰਵਾਇਆ ਗਿਆ।
ਹੂੰ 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 ਜੀ
ਉਹ ਉੱਦਾਂ ਦੀ ਗੱਲ ਹੈਗੀ ਹੈ ਵੀ ਨਾ ਨੌ ਮਣ ਤੇਲ ਹੋਵੇ ਨਾ ਰਾਧਾ ਨੱਚੇ। ਸੋ ਜਦੋਂ ਹੋਊਗਾ ਉਦੋਂ ਦੇਖਾਂਗੇ।
ਹੂੰ ਹੂੰ
ਪਰ ਇਹ ਹੈ ਵੀ ਔਰਤਾਂ ਨੂੰ ਮੇਰਾ ਖਿਆਲ ਹੈ ਇਕੱਲੀ ਸਿਆਸਤ ਦੇ ਵਿੱਚ ਜਾਂ ਰਿਪਰੈਜ਼ੈਂਟੇਸ਼ਨ ਦੇਣ ਦੀ ਗੱਲ ਨਹੀਂ ਹੈ, ਔਰਤਾਂ ਦਾ ਜਿਹੜਾ ਬੇਸਿਕ ਕੰਮ ਹੈ ਉਹਨੂੰ ਵੀ ਰਿਕਗਨਾਈਜ਼ ਕਰਨ ਦੀ ਜ਼ਰੂਰਤ ਹੈ।
ਹੂੰ ਜੀ ਹੂੰ ਹੂੰ
ਸਰ ਕੀ ਹੁੰਦਾ ਹੈ, ਤੁਸੀਂ ਇੰਟਰਨੈਸ਼ਨਲ ਲੈਵਲ ਤੇ ਵੀ ਦੇਖੋਗੇ, ਸੈਂਸਸ ਦੇ ਲੈਵਲ ਤੇ ਮੈਂ ਦੇਖਿਆ, ਇੱਥੇ ਅਸੀਂ ਸਵਾਲ ਵੀ ਮੈਂ ਵਾਰੀ ਵਾਰੀ ਖੜਾ ਕਰਿਆ, ਜਿਹੜੀ ਕੰਮ ਹੈ ਔਰਤਾਂ ਦਾ, ਬੱਚੇ ਪੈਦਾ ਕਰਨਾ, ਬੱਚਿਆਂ ਨੂੰ ਪਾਲਣਾ, ਪਰਿਵਾਰ ਨੂੰ ਖਿਲਾਉਣਾ, ਪਰਿਵਾਰ ਸੰਭਾਲਣਾ, ਉਹ ਕੰਮ ਨਹੀਂ ਗਿਣਿਆ ਜਾਂਦਾ ਸੈਂਸਸ ਦੇ ਵਿੱਚ। ਜਦੋਂ ਅਸੀਂ ਇਕਨੋਮਿਕਸ ਦਾ ਡਾਟਾ ਇਕੱਠਾ ਕਰਦੇ ਹਾਂ ਨਾ ਕਿ ਜੀ ਪਾਰਟੀਸਪੇਸ਼ਨ ਔਰਤਾਂ ਦੀ ਕੀ ਹੈ, ਵਰਕ ਉਹ ਹੈ ਜਿਹੜਾ ਪੇਡ ਹੈ।
ਹੂੰ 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 ਜੀ ਹੂੰ
ਔਰਤਾਂ ਦਾ ਨੱਬੇ ਪਰਸੈਂਟ ਕੰਮ ਹੈ ਜਿਹੜਾ ਉਹ ਪੇਡ ਨਹੀਂ ਹੈ, ਉਹ ਬੰਦੇ ਪੈਦਾ ਕਰਦੀਆਂ ਨੇ, ਸਾਰੀ ਸੰਸਾਰ ਨੂੰ ਰੋਟੀ ਖਿਲਾ ਰਹੀਆਂ ਨੇ।
ਹੂੰ ਹੂੰ
ਇੱਕ ਦਿਨ ਔਰਤਾਂ ਬੰਦ ਕਰ ਦੇਣ ਆ, ਜਿਹੜਾ ਅਸੀਂ ਆ ਚੱਕੀ ਫਿਰਦੇ ਹਾਂ ਨਾ ਆਪਣੇ ਬਰਗਰ ਪੀਜ਼ੇ ਵਗੈਰਾ, ਜਿਹੜੇ ਫੂਡ ਇੰਡਸਟਰੀਅਲ ਫੂਡ ਹੈ ਜਿਹੜਾ, ਇਹ ਇੱਕ ਪਰਸੈਂਟ ਨੂੰ ਹੀ ਖਾ ਜੋਗਾ ਖਿਲਾ ਰਿਹਾ ਜੇ।
ਹੂੰ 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 ਜੀ ਓਕੇ
ਅੱਸੀ ਪਰਸੈਂਟ, ਅਠਾਨਵੇਂ, ਨੜਿੰਨਵੇਂ ਪਰਸੈਂਟ ਔਰਤਾਂ ਖਿਲਾ ਰਹੀਆਂ ਨੇ ਸਾਰੀ ਮਨੁੱਖਤਾ ਨੂੰ।
ਹੂੰ ਓਕੇ
ਜੇ ਇੱਕ ਦਿਨ ਹੜਤਾਲ ਕਰ ਦੇਣ ਤਾਂ ਪਤਾ ਲੱਗ ਜੂ ਵੀ ਕੰਮ ਹੁੰਦਾ ਕੀ ਹੈ। ਅਸੀਂ ਉਹਨੂੰ ਗਿਣਦੇ, ਪਰ ਉਹ ਮਤਲਬ ਜਿਹੜੀ ਘਰ 'ਚ ਕੰਮ ਕਰਦੀ ਹੈ ਔਰਤ, ਜਿਹੜੀ ਮਤਲਬ ਸਮਾਜ ਨੂੰ ਪਾਲ ਰਹੀ ਹੈ, ਚਲਾ ਰਹੀ ਹੈ, ਅਸੀਂ ਉਹਨੂੰ ਕਹਿੰਦੇ ਜੀ ਹਾਊਸ ਵਾਈਫ ਹੈ ਇਹ।
ਹੂੰ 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 ਹੂੰ
ਤੇ ਹਾਊਸ ਵਾਈਫ ਹੋਣਾ ਬੜੀ ਛੋਟੀ ਗੱਲ ਬਣਾ ਦਿੱਤੀ ਗਈ ਹੈ ਇਸ ਤਰੀਕੇ ਦੇ ਨਾਲ ਕਿ ਜਿਸ ਤਰ੍ਹਾਂ ਉਹ ਬਹੁਤ ਹੀ ਕੋਈ ਮਾੜਾ ਕੰਮ ਹੁੰਦਾ। ਤੇ ਜਿਹੜੀ ਪ੍ਰੋਫੈਸ਼ਨਲ ਲੇਡੀਜ਼ ਨੇ ਪ੍ਰੋਫੈਸ਼ਨਸ ਦੇ ਵਿੱਚ ਆਉਂਦੀਆਂ ਨੇ, ਚਾਹੇ ਉਹ ਆਈ ਪੀ ਐਸ ਨੇ, ਡੀ ਸੀ ਲੱਗੀਆਂ ਨੇ, ਜੋ ਮਰਜ਼ੀ ਨੇ, ਉਹਨਾਂ ਤੇ ਡਬਲ ਵਜ਼ਨ ਹੈ।
ਹੂੰ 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 ਹਾਂਜੀ ਬਿਲਕੁਲ।
ਇਹ ਤਾਂ ਬੱਚੇ ਪਾਲਣ ਨਾਲੇ ਉਹ ਘਰ ਸੰਭਾਲਣ, ਔਰ ਇਸ ਕਰਕੇ ਬਹੁਤ ਸਟ੍ਰੈਸ ਦੇ ਵਿੱਚ ਰਹਿੰਦੀਆਂ ਨੇ।
ਹੂੰ
ਉਹਨਾਂ ਨੇ ਪ੍ਰੂਵ ਕਰਤਾ ਹੈ ਆਈ ਏ ਐਸ ਆਈ ਪੀ ਐਸ ਕਰਕੇ, ਬਹੁਤ ਕੰਪੀਟੈਂਟ ਦਫ਼ਤਰ ਚਲਾ ਕੇ, ਪਰ ਇਹ ਇਹ ਕੰਮ ਕੋਈ ਆਪਣੇ ਆਪ 'ਚ ਕੰਮ ਓਡਾ ਵੱਡਾ ਕੰਮ ਥੋੜ੍ਹੀ ਹੈ ਜਿਹੜਾ ਔਰਤਾਂ ਦਾ ਪ੍ਰਾਇਮਰੀ ਕੰਮ ਹੈ, ਜਿਹਨੂੰ ਅਸੀਂ ਗਿਣਦੇ ਹੀ ਨਹੀਂ।
ਹੂੰ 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 ਜੀ
ਜਾਪਾਨ ਦੇ ਵਿੱਚ ਉਹਨੇ ਬੜਾ ਸੋਹਣਾ ਕਰਿਆ ਕਿ ਔਰਤਾਂ ਦੀਆਂ ਨੀਡਸ ਨੂੰ, ਔਰਤਾਂ ਦੇ ਜਿਹੜੇ ਵਰਕਰ ਨੇ ਉਹਨੂੰ ਧਿਆਨ 'ਚ ਰੱਖਦੇ ਹੋਏ ਫਲੈਕਸੀਬਲ ਆਵਰਸ ਕੀਤੇ ਉਹਨਾਂ ਦੇ ਲਈ, ਉਸ ਤਰ੍ਹਾਂ ਦੀਆਂ ਸਹੂਲਤਾਂ ਕ੍ਰੀਏਟ ਕਰੀਆਂ। ਅਸੀਂ ਕਿਉਂਕਿ ਮਰਦ ਪ੍ਰਧਾਨਗੀ ਸਾਰੀ ਦੁਨੀਆ ਦੇ ਵਿੱਚ ਹੈ, ਅਸੀਂ ਫਿਰ ਵੀ ਉਹਨਾਂ ਨੂੰ ਸੈਕਿੰਡ ਰੇਟ ਸਿਟੀਜ਼ਨ ਹੀ ਬਣਾ ਕੇ ਰੱਖਦੇ, ਚਾਹੇ ਉਹ ਜਿੱਡੀ ਮਰਜ਼ੀ ਅਫਸਰ ਬਣ ਜਾਣ, ਜੱਜ ਲੱਗ ਜਾਣ, ਜੋ ਮਰਜ਼ੀ ਹੋ ਜਾਣ।
ਹੂੰ
ਤੁਸੀਂ ਉਹਨਾਂ ਦੀ ਜੇ ਸਟੱਡੀ ਕਰੋਗੇ ਘਰ ਦੀ ਹਾਲਾਤ ਦੀ, ਉਹਨਾਂ ਦੀ ਵਰਕ ਸ਼ਡਿਊਲ ਦੀ, ਉਹਨਾਂ ਦੀ ਹੈਲਥ ਦੀ, ਤਾਂ ਤੁਸੀਂ ਦੇਖੋਗੇ ਕਿ ਉਹਨਾਂ ਤੇ ਤਾਂ ਡਬਲ ਬਰਡਨ ਪੈ ਜਾਂਦਾ, ਪਰ ਗਿਣਿਆ ਕਿਤੇ ਨਹੀਂ ਜਾਂਦਾ, ਕੰਮ ਉਹਨਾਂ ਦਾ ਕਿਤੇ ਨਹੀਂ ਗਿਣਿਆ ਜਾਂਦਾ।
ਹੂੰ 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 ਜੀ
ਜਿੱਥੇ ਮਰਦ ਪ੍ਰਧਾਨਗੀ ਹੈ ਉੱਥੇ ਉਹਨਾਂ ਨੂੰ ਸਮਝਿਆ ਕੁਛ ਨਹੀਂ ਜਾਂਦਾ। ਸਿਆਸਤ ਦੇ ਵਿੱਚ ਵੀ ਇੱਦਾਂ ਹੀ ਹੈ, ਸਿਆਸਤ 'ਚ ਵੀ ਔਰਤਾਂ ਸਰਗਰਮ ਨੇ, ਚਾਹੇ ਬੀਬਾ ਜੈਇੰਦਰ ਕੌਰ ਹੈ, ਚਾਹੇ ਗੁਰਸ਼ਰਨ ਰੰਧਾਵਾ ਹੈ, ਕਿ ਜਿਨ੍ਹਾਂ ਫਾਦਰ ਨੇ ਜਿਹੜੇ ਸਿਆਸਤ 'ਚ ਜਾਂ ਫੈਮਿਲੀਜ਼ ਨੇ ਐਸਟੈਬਲਿਸ਼ਡ ਨੇ, ਉਹੀ ਆਉਂਦੀਆਂ ਨੇ।
ਹੂੰ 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 ਬਿਲਕੁਲ।
ਮਤਲਬ ਆਪਣੇ ਤੌਰ 'ਤੇ ਕਿੰਨੀਆਂ ਕੁ ਔਰਤਾਂ ਤੁਸੀਂ ਦੇਖੋਗੇ ਕਿ ਜਿਹੜੀਆਂ ਖੁਦ ਸਿਆਸਤ ਜਾਂ ਉਹਦੇ ਵਿੱਚ ਆ ਕੇ ਕਾਮਯਾਬ ਹੋ ਜਾਂਦੀਆਂ।
ਹੂੰ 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 ਬਿਲਕੁਲ, ਵੱਡਾ ਸਵਾਲ।
ਤੇ ਗਲਬਾ ਪੂਰਾ ਉਹ ਇਹ ਚੀਜ਼ ਨੂੰ ਹੌਲੀ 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 ਮੇਰੇ ਖਿਆਲ ਹੈ ਔਰਤਾਂ ਹੀ ਤੋੜਨਗੀਆਂ, ਬੰਦਿਆਂ ਨੇ ਤਾਂ ਕਿਉਂ ਤੋੜਨਾ, ਜਿਹਦੇ ਕੋਲ ਸ਼ਕਤੀ ਹੁੰਦੀ ਉਹ ਤਾਂ ਕਿਉਂ ਛੱਡੂਗਾ ਉਸ ਗੱਲ ਨੂੰ।
ਹੂੰ ਹੂੰ ਹੂੰ
ਪਰ ਇਹ ਹੈ ਕਿ ਇਹ ਇਹ ਸਭਿਅਕ ਸਮਾਜ ਦੀ ਨਿਸ਼ਾਨੀ ਹੈ ਕਿ ਔਰਤਾਂ ਨੇ ਜਿਹੜੀਆਂ, ਜੇ ਉਹਨਾਂ ਦਾ ਦਰਜਾ ਉੱਚਾ ਹੋਵੇ ਤਾਂ ਉਹ ਸਮਾਜ ਬੈਟਰ ਹੁੰਦਾ ਹੈ ਹਮੇਸ਼ਾ।
ਹੂੰ
ਇਹ ਇਹ ਮੈਨਕਾਈਂਡ ਦੀ ਹਿਸਟਰੀ ਦੀ ਇਹ ਸਾਨੂੰ ਮਿਸਾਲਾਂ ਮਿਲਦੀਆਂ ਨੇ ਕਿ ਜਿੱਥੇ ਮਦਰ ਬਹੁਤ ਜ਼ਿਆਦਾ ਸਿਆਣੀ ਹੈ ਤਾਂ ਉੱਥੇ ਬੱਚੇ ਵੀ ਸਿਆਣੇ।
ਹੂੰ ਹੂੰ ਜੀ ਜੀ ਜੀ।
ਤੋ ਇਹ
ਬਿਲਕੁਲ ਡਾਕਟਰ ਸਾਹਿਬ, ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਮਰਦ ਪ੍ਰਧਾਨ ਸਮਾਜ ਵੀ ਉਹ ਜਿਹੜਾ ਜਮੂਦ ਬਣਿਆ ਹੋਇਆ ਹੈ ਔਰਤਾਂ ਹੀ ਤੋੜਨਗੀਆਂ, ਕਹਿ ਲਈਏ ਕਿ ਹੁਣ ਭਾਰਤ ਸਰਕਾਰ ਵੀ ਜਿਹੜਾ ਕਾਨੂੰਨ ਤਾਂ ਬਣਾ ਦਿੱਤਾ ਔਰਤਾਂ ਲਈ, ਪਰੰਤੂ ਉਹ ਲਾਗੂ ਹੋਣ ਵਾਸਤੇ ਵਿੱਚ ਲੰਮਾ ਵਕਫਾ ਅਗਲਾ ਰੱਖ ਲਿਆ ਗਿਆ। ਇਹ ਵੀ ਇੱਕ ਮਰਦ ਪ੍ਰਧਾਨ ਦੀ ਧੌਂਸ ਹੀ ਹੈ ਜੇ ਮੰਨਿਆ ਜਾਵੇ।
ਜੀ ਬਿਲਕੁਲ ਨਹੀਂ, ਆਪਣੇ ਕਲਾਸੀਕਲ ਕੇਸ ਆਪਣੇ ਸਾਹਮਣੇ ਆਇਆ ਜਿਹੜਾ ਕੁਸ਼ਤੀ ਸੰਘ ਹੈ ਇਹਦਾ,
ਹੂੰ ਹਾਂਜੀ ਬਿਲਕੁਲ।
ਜਿਸ ਤਰੀਕੇ ਦੇ ਨਾਲ ਮਰਦ ਪ੍ਰਧਾਨਗੀ ਉੱਥੇ ਦਿਖਾਈ ਗਈ ਹੈ, ਜਿਸ ਤਰ੍ਹਾਂ ਉਹਨਾਂ ਬੱਚੀਆਂ ਦੇ ਨਾਲ ਮਿਸਬਿਹੇਵ ਕੀਤਾ ਗਿਆ ਹੈ, ਜਿਸ ਤਰ੍ਹਾਂ ਸਾਡੀ ਸਰਕਾਰ ਨਾਅਰੇ ਲਾਉਂਦੀ ਹੈ ਬੇਟੀ ਬਚਾਓ ਬੇਟੀ ਪੜ੍ਹਾਓ, ਉਹਨਾਂ ਤੋਂ ਮਾਣਯੋਗ ਬੇਟੀਆਂ ਕਿਹੜੀਆਂ ਹੋ ਸਕਦੀਆਂ ਨੇ ਜਿਨ੍ਹਾਂ ਨੇ ਦੁਨੀਆ 'ਚ ਆਪਣਾ ਸਿੱਕਾ ਜਮਾਇਆ,
ਹੂੰ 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 ਜੀ।
ਸਾਰੀ ਦੁਨੀਆ ਗੋਲਡ ਮੈਡਲ ਲੈ ਕੇ ਆਈਆਂ ਨਾ, ਕੋਈ ਆਮ ਹੀ ਥੋੜ੍ਹਾ ਸੀਗੀਆਂ ਕੁੜੀਆਂ ਉਹ, ਪਰ ਨਹੀਂ ਕਿਸੇ ਨੇ ਜਦੋਂ ਮੈਡਲ ਲੈ ਕੇ ਆਈਆਂ ਤਾਂ ਸਾਰਿਆਂ ਨੇ ਸੈਲਫੀਆਂ ਖਿਚਾਈਆਂ, ਨਾਲ ਫੋਟੋਆਂ ਖਿਚਾਈਆਂ, ਜਦੋਂ ਉਹਨਾਂ ਨੂੰ ਦੁੱਖ ਪਿਆ ਤਾਂ ਕੋਈ ਖੜਿਆ ਉਹਨਾਂ ਨਾਲ।
ਹੂੰ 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 ਹੂੰ
ਇਹ ਇੱਕ ਪ੍ਰੋਬਲਮ ਸਾਡੀ ਸਮਾਜਿਕ ਤੇ ਸੱਭਿਆਚਾਰਕ ਪ੍ਰੋਬਲਮ ਹੈ ਬੜੀ ਸੀਰੀਅਸ, ਕਿ ਅਸੀਂ ਔਰਤ ਨੂੰ ਪਹਿਲੀ ਗੱਲ ਤਾਂ ਅਸੀਂ ਉਹਨੂੰ ਗਿਣਦੇ ਹੀ ਨਹੀਂ, ਜਿਹੜਾ ਉਹਦਾ ਪ੍ਰਾਇਮਰੀ ਕੰਮ ਹੈ ਉਹਨੂੰ ਇੱਜ਼ਤ ਹੀ ਨਹੀਂ ਮਿਲ ਰਹੀ।
ਹੂੰ
ਉਹ ਕਹਿੰਦੇ ਬੱਚੇ ਪੈਦਾ ਕਰਦੀਆਂ ਨੇ ਤਾਂ ਹਾਊਸ ਵਾਈਫ ਨੇ, ਦੇਖੋ ਨਾ ਮਤਲਬ ਇਹ ਇੰਨਾ ਛੁੱਟਿਆ ਖੁਦ ਵੀ ਉਹਨਾਂ ਨੂੰ ਲੱਗਦਾ,
ਹੂੰ ਹੂੰ ਹੂੰ
ਮਤਲਬ ਖੁਦ ਔਰਤਾਂ ਨੂੰ ਵੀ ਲੱਗਦਾ ਵੀ ਸ਼ਾਇਦ ਇਹ ਛੋਟੀ ਗੱਲ ਹੈ।
ਹੂੰ
ਤੋ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਨਾ ਵੀ ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ, ਕਿ ਰਾਜੇ ਵੀ ਉਹ ਤੋਂ ਹੀ ਪੈਦਾ ਹੁੰਦੇ ਨੇ ਭਾਈ, ਉਹ ਤੋਂ ਬਿਨਾਂ ਤਾਂ ਪੈਦਾਇਸ਼ ਹੋ ਹੀ ਨਹੀਂ ਨਾ ਸਕਦੀ।
ਹੂੰ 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 ਬਿਲਕੁਲ ਬਿਲਕੁਲ।
ਉਹ ਇਹ ਇਹਨਾਂ ਨੇ ਐਫਰਟ ਅੱਛਾ ਕਰਿਆ, ਚਲੋ ਜਿਹੜੀ ਵੀ ਜਥੇਬੰਦੀ ਨੇ ਕਰਿਆ, ਪਰ ਇਹ ਸਾਰੇ ਏਰੀਆਜ਼ ਦੇ ਵਿੱਚ ਹਰ ਗੱਲ ਦੇ ਵਿੱਚ ਐਟੀਟਿਊਡ ਬਦਲਣ ਦੀ ਲੋੜ ਹੈ।
ਹੂੰ ਹੂੰ
ਇਹ ਔਰਤਾਂ ਨੂੰ ਵੀ ਸਿੱਖਣੀ ਚਾਹੀਦੀ ਹੈ ਗੱਲ, ਤੇ ਔਰਤਾਂ ਨੂੰ ਅੱਗੇ ਆ ਕੇ ਹੀ ਕਰਨਾ।
ਬਿਲਕੁਲ। ਖੈਰ ਮੋਦੀ ਸਰਕਾਰ ਦਾ ਵੀ ਉਦਮ ਤਾਂ ਚੰਗਾ ਹੈ ਕਿ ਇੱਕ ਵਾਰੀ ਉਹਨਾਂ ਨੇ ਕਾਨੂੰਨ ਤਾਂ ਲਿਆਂਦਾ, ਖੈਰ ਲਾਗੂ ਹੋਣਾ ਚਲੋ ਬਾਅਦ ਦੀ ਗੱਲ ਹੈ, ਇੱਕ ਵਾਰੀ ਹਿੰਮਤ ਤਾਂ ਕੀਤੀ ਉਹਨਾਂ ਨੇ।
ਹਾਂ, ਗੱਲ ਇਹ ਵੀ ਲਿਪ ਸਿੰਪਥੀ ਜ਼ਿਆਦਾ, ਕਿਉਂਕਿ ਪੰਜਾਹ ਪਰਸੈਂਟ ਵੋਟਾਂ ਔਰਤਾਂ ਦੀਆਂ ਹੁਣ ਬਣ ਗਈਆਂ, ਇਸ ਚੀਜ਼ ਨੇ ਵੀ ਫਰਕ ਪਾਇਆ ਨਾ।
ਹੂੰ
ਪਹਿਲਾਂ ਤਾਂ ਵੋਟ ਹੀ ਨਹੀਂ ਸੀ ਹੁੰਦੀ।
ਹੂੰ ਹੂੰ
ਇਹ ਵੈਸੇ India ਨੂੰ ਮਾਣ ਹੈ ਕਿ ਸਭ ਤੋਂ ਪਹਿਲਾਂ ਔਰਤਾਂ ਨੂੰ VOTING ਦਾ ਅਧਿਕਾਰ ਹੈ ਜਿਹੜਾ India 'ਚ ਹੀ ਮਿਲਿਆ।
ਹੂੰ ਹੂੰ ਹਾਂਜੀ ਬਿਲਕੁਲ।
ਬਹੁਤ ਵੱਡੇ ਵੱਡੇ ਮੁਲਕ ਆਪਣੇ ਆਪ ਨੂੰ ਕਹਿੰਦੇ ਨੇ ਡੈਮੋਕ੍ਰੇਸੀਆਂ, ਉਹਨਾਂ 'ਚ ਬਾਅਦ 'ਚ ਹੀ ਮਿਲਿਆ।
ਹੂੰ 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 ਹੂੰ
ਪਰ ਫਿਰ ਵੀ ਹੌਲੀ ਹੌਲੀ ਚੇਂਜ ਆਉਂਦੀ ਹੈ ਖੈਰ, ਪਰ ਐਟੀਟਿਊਡ ਚੇਂਜ ਕਰਨ ਦੀ ਜ਼ਰੂਰਤ ਹੈ।
ਹੂੰ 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 ਬਿਲਕੁਲ। ਡਾਕਟਰ ਸਾਹਿਬ, ਆਪਾਂ ਅਗਲੀ ਗੱਲ ਵੱਲ ਆਈਏ। ਭਾਰਤੀ ਜਨਤਾ ਪਾਰਟੀ ਦੇ ਜਿਹੜੇ ਇਸ ਵੇਲੇ ਕੌਮੀ ਪ੍ਰਧਾਨ ਨੇ ਜਗਤ ਪ੍ਰਕਾਸ਼ Nadda, JP Nadda, ਉਹਨਾਂ ਦੀ ਇੱਕ ਵੱਡੇ ਪੱਧਰ ਉੱਤੇ ਬਿਗ ਇੰਟਰਵਿਊ ਦੇ ਵਿੱਚ ਉਹ ਕਹਿ ਰਹੇ ਨੇ ਕਿ ਜਿਹੜੀ ਅਕਾਲੀ ਦਲ ਨਾਲ ਜਿਹੜਾ ਸਮਝੌਤਾ ਹੈ ਉਹ ਭਵਿੱਖ ਦੀ ਜਿਹੜੀ ਅਗਲੀ ਭਵਿੱਖ ਨੂੰ ਦੇਖ ਕੇ ਲਿਖਿਆ ਜਾ ਸਕਦਾ ਹੈ। ਭਵਿੱਖ ਤੇ ਉਹਨਾਂ ਨੇ ਇਹ ਫੈਸਲਾ ਛੱਡ ਦਿੱਤਾ ਹੈ। ਡਾਕਟਰ ਸਾਹਿਬ, ਇਹ ਬੜੀ Punjab ਦੇ ਐਂਗਲ ਤੋਂ ਲੰਮੇ ਸਮੇਂ ਤੋਂ ਚਰਚਾ ਵੀ ਹੈ, ਜਿੱਥੇ ਵੱਖ-ਵੱਖ ਜਿਵੇਂ I N D I ਦੀ ਗੱਠਜੋੜ ਦੀ ਗੱਲ ਚੱਲ ਰਹੀ ਹੈ, ਨਾਲ ਨਾਲ ਅਕਾਲੀ ਦਲ ਤੇ ਭਾਜਪਾ ਦੇ ਸਮਝੌਤੇ ਦੀ ਵੀ ਜਿਹੜੀ ਲੰਮੇ ਸਮੇਂ ਤੋਂ ਚਰਚਾ ਛਿੜੀ ਹੋਈ ਹੈ। ਤੇ ਹੁਣ JP Nadda ਦਾ ਓਵਰਆਲ ਕੀ ਕਹਿਣਾ ਇਸ ਮਾਮਲੇ ਉੱਤੇ ਤੇ ਤੁਸੀਂ ਕੀ ਸੰਕੇਤ ਮੰਨਦੇ ਹੋ ਸਾਰੇ ਮਾਮਲੇ?
ਭਿੰਡਰ ਸਾਹਿਬ, ਉਹ ਬਿਆਨ ਅਸਲ ਦੇ ਵਿੱਚ ਇਹ ਹੈ ਕਿ ਇਸ ਪ੍ਰਸੰਗ ਦੇ ਵਿੱਚ ਸਮਝਣਾ ਚਾਹੀਦਾ ਹੈ ਕਿ ਜਿਹੜਾ BJP ਦਾ Punjab ਦਾ ਯੂਨਿਟ ਹੈ ਨਾ, ਉਹਦੇ 'ਚ ਵੀ ਸਮੱਸਿਆ ਬਹੁਤ ਸਾਰੀ, ਕਿਉਂਕਿ ਜਿਹੜੇ ਲੋਕ Congress ਦੇ ਵਿੱਚੋਂ ਆਏ ਲੀਡਰ ਵੱਡੇ, ਉਹਨਾਂ ਨੂੰ ਵੱਡੇ ਅਹੁਦੇ ਮਿਲ ਗਏ ਤੇ ਜਿਹੜੀ ਉਹਨਾਂ ਦੀ ਆਪਣੀ ਗਰਾਊਂਡ ਜਿਹੜੀ ਵੋਟ ਹੈ, ਜਿਹੜਾ ਉਹਨਾਂ ਦਾ ਜਨਸੰਘ ਦਾ ਆਧਾਰ ਹੈ ਪੁਰਾਣਾ, ਉਹ ਖੁਸ਼ ਨਹੀਂ ਹਨ, ਪਹਿਲੀ ਗੱਲ ਤਾਂ।
ਹਾਂ ਜੀ। ਹੂੰ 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 ਜੀ।
ਦੂਜੀ ਚੀਜ਼ ਜਿਹੜੀ ਸਮੱਸਿਆ ਇਹ ਹੈ ਕਿ ਉਹ ਅਕਾਲੀ ਦਲ ਦੇ ਨਾਲ ਠੀਕ ਹੈ ਕਿ ਉਹਨਾਂ ਦਾ ਅੰਦਰੋਂ ਅੰਦਰੀ ਚੱਲ ਰਿਹਾ ਹੈ, ਹੋ ਵੀ ਜਾਣਾ ਹੈ ਉਹ ਸਾਰੇ ਦਾ ਸਾਰਾ, ਇਹ ਹੈ ਕਿ ਅਜੇ ਉਹ ਓਪਨਲੀ ਕਹਿਣਾ ਨਹੀਂ ਚਾਹੁੰਦੇ ਖੁੱਲ੍ਹ ਕੇ, ਕਿਉਂਕਿ ਇਸ਼ਾਰਾ ਜਿਹੜਾ ਉਹਨਾਂ ਨੇ ਦਿੱਤਾ ਹੈ, ਉਹ ਕਹਿੰਦੇ ਵੀ ਅਸੀਂ ਤਾਂ ਛੱਡਿਆ ਨਹੀਂ ਸੀ ਉਹਨਾਂ ਨੂੰ,
ਹੂੰ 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 ਜੀ। ਹੂੰ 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 ਜੀ।
ਛੱਡ ਤਾਂ ਉਹੀ ਗਏ ਸੀਗੇ। ਅਸਲ ਵਿੱਚ ਜਿਹੜੀਆਂ ਕਨਸੋਆਂ ਮਿਲਦੀਆਂ ਨੇ ਇਹ ਹੈ ਕਿ ਅਕਾਲੀ ਲੀਡਰਸ਼ਿਪ ਨੂੰ ਉਹ ਬਦਲ ਕੇ ਆਪਣੇ ਪਸੰਦ ਦੀ ਲੀਡਰਸ਼ਿਪ ਦੇ ਨਾਲ ਕਰਨਾ ਚਾਹੁੰਦੇ ਸੀਗੇ, ਉਹ ਨਹੀਂ ਸਕਿਆ।
ਹੂੰ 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 ਹੂੰ
ਉਹ ਚਾਹੇ ਉਹ ਕਾਰਨ ਸੌ ਲੱਖਾਂ ਜਿੰਨੇ ਮਰਜ਼ੀ ਹੋਣ, ਉਹਦਾ ਇਹ ਹੈ ਕਿ ਉਹ ਸੁਖਬੀਰ ਨੂੰ ਹਿਲਾ ਨਹੀਂ ਸਕੇ,
ਓਕੇ ਜੀ। ਹੂੰ
ਕੁਰਸੀ ਤੋਂ ਕਹਿ ਲਓ, ਗੋਲਕ ਤੋਂ ਕਹਿ ਲਓ, ਜਾਂ ਸੱਤਾ ਤੋਂ, ਜੋ ਵੀ ਪਾਰਟੀ ਦੇ ਅੰਦਰ ਜਥੇਬੰਦੀ ਹੈਗੀ ਹੈ, ਉਹਦੇ ਕਰਕੇ ਅਜੇ ਅੰਦਰੋਂ ਅੰਦਰੀ ਕਾਫੀ ਕੁਛ ਚੱਲ ਰਿਹਾ,
ਹੂੰ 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 ਜੀ।
ਖਬਰਾਂ ਸ਼ਬਰਾਂ ਇੱਧਰੋਂ ਉੱਧਰੀ। ਅਜੇ ਮਤਲਬ ਜਿਵੇਂ ਭਲਵਾਨ ਘੁਲਣ ਤੋਂ ਪਹਿਲਾਂ ਇੱਕ ਦੂਜੇ ਨੂੰ ਜੋਹਦੇ ਹੁੰਦੇ ਨੇ ਨਾ,
ਹੂੰ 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 ਜੀ।
ਕਿਸੇ ਹੁੰਦੇ ਨੇ, ਇਹ ਉਸ ਪ੍ਰਸੰਗ ਦੇ ਵਿੱਚ ਸਮਝਣਾ ਚਾਹੀਦਾ ਬਿਆਨ ਕਿ ਸਾਰਾ ਕੁਛ ਕਲੀਅਰ ਨਹੀਂ ਹੈ।
ਹੂੰ ਓਕੇ ਜੀ।
ਇਹ ਜ਼ਰੂਰ ਹੈ ਕਿ ਇੱਕ ਦੂਏ ਬਿਨਾਂ ਸਰਨਾ ਵੀ ਨਹੀਂ ਹੈ।
ਹੂੰ
ਆਪਾਂ ਪਹਿਲਾਂ ਵੀ ਕਰੀ ਸੀ ਕਿ ਜੇ ਜੇ ਜ਼ਾਹਰਾ ਤੌਰ ਤੇ ਨਹੀਂ ਹੋਊਗਾ ਤਾਂ ਗੁੱਝੇ ਤੌਰ ਤੇ ਹੋ ਜਾਊਗਾ ਸਮਝੌਤਾ।
ਹੂੰ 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 ਹੂੰ
ਜ਼ਾਹਰਾ ਤੌਰ ਤੇ ਅਜੇ ਦੋਨੇ ਧਿਰਾਂ ਨੇ ਜਿਹੜੀਆਂ ਥੋੜ੍ਹਾ ਥੋੜ੍ਹਾ ਉਹ ਆਪਣੀ ਦਿਖਾ ਰਹੀਆਂ ਨੇ ਨਖਰਾ ਕਹਿ ਲਓ,
ਹੂੰ ਹੂੰ ਹੂੰ
ਉਹ ਨਖਰੇ ਦੇ ਵਿੱਚੋਂ ਨਿਕਲਿਆ ਹੋਇਆ ਬਿਆਨ ਹੈ। ਉਹਨਾਂ ਨੇ ਗੱਲ ਠੀਕ ਵੀ ਹੈ ਕਿ ਛੱਡਿਆ ਤਾਂ ਅਕਾਲੀ ਦਲ ਨਹੀਂ ਸੀਗਾ, ਤੇ ਅਕਾਲੀ ਦਲ ਦੀ ਮਜਬੂਰੀ ਇਹ ਸੀ ਕਿ ਉਹਨਾਂ ਦਾ ਬੇਸ ਸੀ ਕਿਸਾਨੀ ਦੇ ਵਿੱਚ, ਕਿਸਾਨ ਮੋਰਚਾ ਬਹੁਤ ਜ਼ਿਆਦਾ ਅੱਗੇ ਵੱਧ ਚੁੱਕਿਆ ਸੀ, ਸੋ ਉਹਨਾਂ ਦੇ ਸਾਰਾ ਵੋਟ ਬੈਂਕ ਹਿੱਲ ਜਾਣਾ ਸੀ, ਇਸ ਕਰਕੇ ਉਹਨੂੰ ਛੱਡਣਾ ਵੀ ਪਿਆ।
ਹੂੰ ਹੂੰ ਜੀ। ਹੂੰ
ਉਹ ਪਹਿਲਾਂ ਹਾਲਾਂਕਿ ਉਹਨਾਂ ਨੇ ਕਾਨੂੰਨਾਂ ਦੀ ਹਮਾਇਤ ਕਰੀ ਸੀ, ਤਿੰਨਾਂ ਕਾਨੂੰਨਾਂ।
ਹੂੰ ਹਾਂਜੀ ਹਾਂ, ਬਕਾਇਦਾ ਕੀਤੀ ਹੈ ਜੀ।
ਹਾਂਜੀ, ਫਿਰ ਬਾਅਦ ਦੇ ਵਿੱਚ ਛੱਡ ਕੇ ਚਲੋ ਉਹਨਾਂ ਨੇ ਆਪਣਾ ਘਰ ਬਚਾਉਣਾ ਸੀ, ਹਰ ਇੱਕ ਦਾ ਆਪੋ ਆਪਣਾ ਸਿਆਸੀ ਨੇ, ਸਿਆਸੀ ਮਜਬੂਰੀਆਂ ਵੀ ਹੁੰਦੀਆਂ ਨੇ।
ਹੂੰ ਹੂੰ
ਪਰ ਮੇਰਾ ਖਿਆਲ ਹੈ ਵੀ ਇਹ ਕੋਈ ਉਸ ਤਰ੍ਹਾਂ ਦਾ ਪਾਲਿਸੀ ਬਿਆਨ ਨਹੀਂ ਹੈਗਾ।
ਜੀ।
ਉਹਨਾਂ ਨੇ ਕਿਹਾ ਕਿ ਹਾਲਾਤ ਦੇਖਾਂਗੇ, ਜਿਸ ਤਰ੍ਹਾਂ ਦੀ ਹਾਲਾਤ ਹੋਊ ਉਦਾਂ ਕਰ ਲਾਂਗੇ।
ਹੂੰ ਹੂੰ ਹੂੰ
ਇਹਦਾ ਮਤਲਬ ਦਰਵਾਜ਼ਾ ਖੁੱਲ੍ਹਾ ਵੀ ਰੱਖਿਆ,
ਹੂੰ ਜੀ ਜੀ ਜੀ।
ਬੰਦ ਵੀ ਨਹੀਂ ਨਾ ਕਰਿਆ। ਇਹ ਤਾਂ ਨਹੀਂ ਕਰਿਆ ਵੀ ਸਾਨੂੰ ਛੱਡ ਗਏ ਸੀ ਅਸੀਂ ਨਹੀਂ ਹੁਣ ਕਰਨਾ, ਇਹ ਨਹੀਂ
ਹੂੰ ਹਾਂ, ਦਰਵਾਜ਼ਾ ਢੋਇਆ ਹੋਇਆ, ਕੁੰਡੀ ਨਹੀਂ ਲਾਈ ਅਜੇ।
ਕੁੰਡੀ ਨਹੀਂ ਲਾਈ, ਸ਼ਾਇਦ ਥੋੜ੍ਹਾ ਜਿਹਾ ਖੁੱਲ੍ਹਾ।
ਡਾਕਟਰ ਸਾਹਿਬ, ਜਿੱਦਾਂ ਕਿ ਤੁਸੀਂ ਦੱਸ ਰਹੇ ਹੋ ਕਿ ਸੁਖਬੀਰ ਨੂੰ ਪਹਿਲਾਂ ਢਾਉਣਾ ਚਾਹੁੰਦੇ ਸੀ, ਕਹਿੰਦਾ ਕਹਿੰਦਾ ਭਾਵ ਕਿ ਸਿਆਸਤ ਦੇ ਹਰ ਲਿਹਾਜ਼ ਤੋਂ ਉਖੇੜਨ ਦੀ ਇੱਕ ਨੀਤੀ ਸੀ ਜਾਂ ਉਹਨਾਂ ਦੀ ਨੀਅਤ ਸੀ।
ਉਹ ਸੁਖਬੀਰ ਪ੍ਰਤੀ ਅਜਿਹਾ ਕਿਉਂ ਸੀ, ਜੇਕਰ ਅਜਿਹਾ ਵਿਹਾਰ ਸੀ?
ਅਸਲ ਭਿੰਡਰ ਸਾਹਿਬ, ਜਿਹੜਾ ਕਈ ਵਾਰ ਨਾ ਸਿਆਸਤ ਦੇ ਵਿੱਚ ਬਹੁਤ ਵੱਡੇ ਫੈਕਟਰ ਨਹੀਂ ਹੁੰਦੇ, ਕਈ ਵਾਰ ਜਿਹੜੇ ਟੈਂਪਰਾਮੈਂਟ ਤੇ ਸੁਭਾਅ ਨੇ ਇਹ ਵੀ ਬੜਾ ਮੈਟਰ ਕਰਦੇ।
ਹੂੰ ਜੀ।
ਜਿਵੇਂ ਵੱਡੇ ਬਾਦਲ ਸਾਹਿਬ ਦੇ ਨਾਲ ਉਹਨਾਂ ਦਾ ਇੱਕ ਰਿਸ਼ਤਾ ਸੀਗਾ ਪੁਰਾਣਾ, ਚਾਹੇ ਉਹ ਐਮਰਜੈਂਸੀ ਦੇ ਟਾਈਮ ਤੋਂ ਸੀ, ਜਨਸੰਘ ਦੇ ਪੁਰਾਣੇ ਲੀਡਰਾਂ ਦਾ ਵੀ ਬੈਠ ਉੱਠ ਸੀ, ਮੇਲ ਜੋਲ ਸੀ, ਥੋੜ੍ਹਾ ਜਿਹਾ ਉਹ ਖੁੱਲ੍ਹ ਦੇ ਦਿੰਦੇ ਸੀ।
ਹੂੰ ਹੂੰ ਹੂੰ
ਸੁਖਬੀਰ ਸਿੰਘ ਬਾਦਲ ਦੇ ਸੁਭਾਅ ਦੇ ਵਿੱਚ ਉਹ ਗੱਲ ਨਹੀਂ ਸੀਗੀ, ਮਤਲਬ ਇਹਨਾਂ ਦੇ ਸੁਭਾਅ ਦਾ ਰੌਲਾ ਵੱਧ ਸੀਗਾ। ਤੁਹਾਨੂੰ ਯਾਦ ਹੋਣਾ ਇੱਕ ਵਾਰੀ ਉਹਨਾਂ ਨੇ ਇੱਥੇ ਮਤਲਬ ਡਰੱਗਸ ਦੇ ਖਿਲਾਫ ਕੋਈ ਜਦੋਂ ਚੱਲੀ ਮੁਹਿੰਮ ਤਾਂ ਇਹਨਾਂ ਨੇ ਕਿਹਾ ਜੀ ਬਾਰਡਰ ਤੋਂ ਡਰੱਗ ਆਉਂਦੀ ਹੈ, ਬਾਰਡਰ ਤੇ ਰੈਲੀ ਵੀ ਕਰੀ ਸੀ।
ਹੂੰ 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 ਜੀ, ਕੀਤੀ ਸੀ ਬਿਲਕੁਲ।
ਇੱਕ ਦੂਜੇ ਦੇ ਨਾਲ ਜਿਹੜੀ ਕੰਫਰਟੇਬਲ ਰਿਲੇਸ਼ਨਸ਼ਿਪ ਹੁੰਦੀ ਹੈ ਜਿਸ ਤਰ੍ਹਾਂ ਸਿਆਸਤਦਾਨਾਂ ਦੀ, ਉੱਦਾਂ ਦੀ BJP ਦੀ ਲੀਡਰਸ਼ਿਪ ਨਾਲ Sukhbir Badal ਦੀ ਕਦੇ ਵੀ ਨਹੀਂ ਰਹੀ।
ਹੂੰ ਜੀ ਜੀ।
ਇਹ ਇੱਕ ਸਮੱਸਿਆ ਹੈਗੀ ਹੈ ਕਿ ਮਤਲਬ ਜਿਹੜਾ ਪਰਸਨਲ ਰੈਪਰਟ ਹੈ, ਪਰਸਨਲ ਟੈਂਪਰਾਮੈਂਟ ਨੇ, ਉਹ ਵੀ ਫਰਕ ਪਾਉਂਦੇ ਨੇ ਬਹੁਤ ਸਾਰਾ।
ਹੂੰ ਹੂੰ
ਉਹ ਚਾਹੁੰਦੇ ਸੀ ਵੀ ਥੋੜ੍ਹਾ ਜਿਹਾ ਕੋਈ ਐਸਾ ਅਕਾਲੀ ਦਲ ਦਾ ਲੀਡਰ ਹੋਵੇ ਜਿਹੜਾ ਸਾਡੇ ਮੁਤਾਬਕ ਚੱਲੇ।
ਹੂੰ ਜੀ ਜੀ ਜੀ।
Sukhbir Badal ਦਾ ਇਹ ਸੁਭਾਅ ਨਹੀਂ ਹੈ, ਉਹ ਕਿਸੇ ਦੇ ਮੁਤਾਬਕ ਨਹੀਂ ਚੱਲਦੇ।
ਹੂੰ ਤਾਂ ਹੀ ਤਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਇਹ ਕਹਿਣਾ ਵੀ ਪਿਆ ਕਿ ਸੁਖਦੇਵ ਸਿੰਘ Dhindsa ਸਾਡੇ ਅਗਲੇ ਵਾਰਸ ਨੇ ਜਾਂ ਅਕਾਲੀ ਦਲ ਦੇ।
ਕਿਹਾ ਵੀ ਸੀ ਇੱਕ ਵਾਰ ਸਟੇਜ ਦੇ ਉੱਪਰ ਤੁਸੀਂ ਦੇਖਿਆ ਹੋਣਾ, ਵੀਡੀਓ ਵੀ ਮੇਰਾ ਖਿਆਲ ਹੈ ਨਿਕਲੀ ਸੀ ਵੀ ਮੋਦੀ ਤੇ ਸੁਖਬੀਰ ਇੱਕ ਦੂਜੇ ਦੇ ਨਾਲ ਫੇਸ ਟੂ ਫੇਸ ਹੋਏ ਤਾਂ ਉਹ ਕੁਛ ਔਖਾ ਭਾਰਾ ਬੋਲ ਰਹੇ ਸੀ ਮੋਦੀ ਸਾਹਿਬ, ਮਤਲਬ ਖੁਸ਼ੀ ਦਾ ਵੀ ਰਿਸ਼ਤਾ ਘੱਟੋ ਘੱਟ ਨਹੀਂ ਸੀਗਾ।
ਹੂੰ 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 ਜੀ ਜੀ ਜੀ। ਹਾਂਜੀ। ਹੂੰ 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 ਹੂੰ
ਤੇ ਸਮੱਸਿਆ ਹੈਗੀ ਹੈ ਆਪਣੇ ਆਪ ਦੇ ਵਿੱਚ, ਹਾਲਾਂਕਿ ਇਹਦੇ ਬਹੁਤ ਸਿਆਸੀ ਅਰਥ ਕੱਢੇ ਜਾਣ ਜਾਂ ਕਿਵੇਂ ਕੱਢੇ ਜਾਣ, ਪਰ ਪਰਸਨਲ ਮੈਨੂੰ ਇਹ ਗੱਲ ਲੱਗਦੀ ਹੈ ਕਿ ਬੰਦਿਆਂ ਦੇ ਟੈਂਪਰਾਮੈਂਟ ਵੀ ਬਹੁਤ ਮੈਟਰ ਕਰਦੇ ਨੇ।
ਹੂੰ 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 ਹੂੰ
ਮਤਲਬ ਮਾਨ ਸਾਹਿਬ ਦਾ ਟੈਂਪਰਾਮੈਂਟ ਹੋਰ ਹੈ, ਕੇਜਰੀਵਾਲ ਦਾ ਹੋਰ ਹੈ। ਮਤਲਬ ਸਿਆਸਤ ਦੇ ਵਿੱਚ ਇਹ ਹੈ ਕਿ ਇਹਨਾਂ ਤੋਂ ਉੱਪਰ ਉੱਠ ਕੇ ਜੇ ਲੋਕ, ਜਿਹੜੀ ਪੁਰਾਣੀ ਲੀਡਰਸ਼ਿਪ ਹੁੰਦੀ ਸੀ ਉਹ ਇਹਦੇ ਤੋਂ ਉੱਪਰ ਥੋੜ੍ਹਾ ਜਿਹਾ ਉੱਠ ਜਾਂਦੇ ਸੀ।
ਹੂੰ ਹੂੰ ਹੂੰ
ਤੇ ਯੰਗ ਲੋਕ ਨੇ ਅਜੇ ਇਹਨਾਂ ਦੀਆਂ ਚੋਇਸਸ, ਲਾਈਕਿੰਗ ਡਿਸਲਾਈਕਿੰਗ ਦਾ ਫਰਕ ਹੈ ਬਹੁਤ ਸਾਰਾ, ਸੋ ਇਹ ਚੀਜ਼ਾਂ ਵੀ ਮੈਟਰ ਕਰਦੀਆਂ। ਇਸ ਕਰਕੇ ਮੇਰਾ ਖਿਆਲ ਹੈ ਕੋਈ ਵਿੱਚ ਵਿਚਾਲੇ BJP ਤੇ ਸੁਖਬੀਰ ਦੇ ਵਿੱਚ ਵਿਚਾਲੇ ਕੋਈ ਐਸਾ ਨਹੀਂ ਹੈ ਬੰਦਾ ਕਿ ਜਿਹੜਾ ਮਤਲਬ ਕਹਿ ਲਓ ਕਿ ਇਸ ਗੱਲ ਨੂੰ, ਵਕਫੇ ਨੂੰ ਦੂਰ ਕਰ ਸਕੇ। ਜਿਸ ਤਰ੍ਹਾਂ ਸਰਸਾ ਸੀਗੇ, ਸਰਸਾ ਸਾਹਿਬ ਉਧਰ ਲੈ ਗਏ ਇਹ, ਉਦੋਂ ਵੀ ਬਿਆਨ ਆਇਆ ਸੀ ਕਿ ਜੀ ਉਹ ਤਾਂ ਵਨ ਪੁਆਇੰਟ ਤੇ ਉਹਨੂੰ ਮਤਲਬ ਕਰਿਆ ਗਿਆ।
ਹਾਂ, ਮਨਜਿੰਦਰ ਸਿੰਘ ਜੀ। ਹੂੰ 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 ਹੂੰ
ਉਹਨਾਂ ਦੀ ਰਿਲੇਸ਼ਨਸ਼ਿਪ ਜਿਹੜੀ ਪਰਸਨਲ ਪੱਧਰ ਤੇ ਲੀਡਰਸ਼ਿਪ, ਦੋਨਾਂ ਲੀਡਰਸ਼ਿਪਾਂ ਦੀ ਕੰਫਰਟੇਬਲ ਨਹੀਂ ਹੈ ਉਸ ਤਰੀਕੇ ਦੇ ਨਾਲ। ਸੋ ਇਹ ਇੱਕ ਸਮੱਸਿਆ ਇਹ ਵੀ ਹੈ। ਬਾਕੀ ਚਲੋ ਇਹ ਹੈ ਕਿਉਂਕਿ ਹਾਲਤਾਂ ਨੇ, ਦੇਖੋ ਸਿਆਸਤਦਾਨ ਨੇ ਜਿਹੜੇ, ਉਹਨਾਂ ਦੀ ਕੋਈ ਬਾਹਲੀਆਂ ਚੋਇਸਸ ਨਹੀਂ ਹੁੰਦੀਆਂ।
ਹੂੰ
ਮਤਲਬ ਕਈ ਵਾਰ ਸਟ੍ਰੇਂਜ ਬੈੱਡ ਫੈਲੋਜ਼ ਜਿਵੇਂ ਕਹਿੰਦੇ ਆ, ਪਤਾ ਨਹੀਂ ਕਿਹਦੇ ਕਿਹਦੇ ਨਾਲ ਸੌਣਾ ਪੈਂਦਾ। ਸੋ ਵੀ ਫਿਰ ਉਹ ਸ਼ਬਦ ਘੜ ਲੈਂਦੇ ਨੇ, ਉਹ ਜਿਹਾ ਕੁਛ ਕਰ ਲੈਂਦੇ ਨੇ।
ਹੂੰ ਹੂੰ ਹਾਂ, ਇੱਧਰ ਸੁਖਦੇਵ ਸਿੰਘ Dhindsa ਤੇ Sukhbir Badal ਦਰਮਿਆਨ ਨੇੜਤਾ ਵੱਧ ਰਹੀ ਹੈ, ਭਾਵੇਂ ਕਿ ਕਮੇਟੀ ਉਹਨਾਂ ਨੇ ਬਣਾ ਬਣਾ ਲਈ ਸੀ ਅਕਾਲੀ ਦਲ ਡੈਮੋਕ੍ਰੇਟਿਕ ਵੱਲੋਂ, ਤੇ ਜਿਹੜੀਆਂ ਕਨਸੋਆਂ ਇਹੀ ਆ ਰਹੀਆਂ ਨੇ ਕਿ ਅਗਲੇ ਸਮੇਂ ਇਹ ਦੋਨਾਂ 'ਚ ਜਿਹੜਾ ਹੈ ਆਪਸੀ ਜਿਹੜਾ ਸਮਝੌਤਾ ਉਹ ਸਿਰੇ ਲੱਗਣ ਵਾਲਾ ਹੈ।
ਹਾਂ, ਉਹ ਲੱਗਿਆ ਹੀ ਹੋਇਆ ਸਮਝੋ ਤੁਸੀਂ, ਕਿਉਂਕਿ ਦੇਖੋ ਉਹਨਾਂ ਨੇ ਕੋਸ਼ਿਸ਼ ਕਰੀ ਕਿ Dhindsa ਸਾਹਿਬ ਦੇ ਉੱਪਰ ਪੰਜਾਲੀ ਰੱਖ ਲੈਣ ਬੀਬੀ ਜਗੀਰ ਕੌਰ ਦਾ, ਉਹ ਨਹੀਂ ਚੱਲ ਸਕਿਆ, ਉਹ ਉਹਨਾਂ ਬੇਸ ਨਹੀਂ ਪ੍ਰੋਵਾਈਡ ਕਰ ਸਕੇ।
ਹੂੰ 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 ਹੂੰ
ਬਾਕੀ Dhindsa ਸਾਹਿਬ ਹੰਢੇ ਹੋਏ ਸਿਆਣੇ ਬਜ਼ੁਰਗ ਲੀਡਰ ਨੇ, ਉਹਨਾਂ ਦੀ ਪਰਸਨਲ ਕਿਸੇ ਦੇ ਨਾਲ ਕੋਈ ਇਸ ਤਰ੍ਹਾਂ ਦੀ ਸਮੱਸਿਆ ਕਦੇ ਵੀ ਨਹੀਂ ਰਹੀ। ਸੋ ਇਸ ਕਰਕੇ ਮੇਰਾ ਖਿਆਲ ਹੈ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ।
ਹੂੰ ਹੂੰ ਜੀ
ਇਕੱਠੇ ਉਹਨਾਂ ਦਾ ਬੇਟਾ ਵੀ ਹੈ, ਇਹਨਾਂ ਦੇ ਮਿਨਿਸਟਰੀ ਦੇ ਵਿੱਚ ਰਿਹਾ, ਸੋ ਕੋਈ ਦਿੱਕਤ ਨਹੀਂ।
ਹੂੰ ਹੂੰ
ਮੇਰਾ ਖਿਆਲ ਹੈ ਜਿਹੜੇ ਜਿਹੜੇ BJP ਵੱਲ ਗਈ ਸੀ ਅਕਾਲੀ ਜਾਂ ਸਿੱਖ ਪੰਥਕ ਹਲਕਿਆਂ ਦੇ ਵਿੱਚੋਂ ਜਿਹੜੇ ਲੋਕ ਗਏ ਸੀ, ਉਹਨਾਂ ਨੂੰ ਵਾਪਸ ਭੇਜ ਰਹੇ ਨੇ,
ਹੂੰ ਅੱਛਾ ਜੀ ਜੀ
ਤਾਂ ਉਹ ਵਾਪਸ ਆ ਰਹੇ ਨੇ ਕਹਿ ਲਓ,
ਹੂੰ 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 ਹੂੰ
ਘਰ ਵਾਪਸੀ ਜਿਹੜੀ ਕਹਿ ਰਹੇ ਨੇ। ਕੱਲ੍ਹ ਜਗੀਰ ਕੌਰ ਦਾ ਵੀ ਸੀਗਾ ਬਿਆਨ ਕਿ ਘਰ ਵਾਪਸੀ ਕਾਹਦੀ ਹੈ, ਮੈਂ ਕਿਹੜਾ ਛੱਡਿਆ ਸੀ।
ਹਾਂ ਬਿਲਕੁਲ। ਹੂੰ ਹੂੰ ਹੂੰ
ਸੋ ਉਹ ਮੇਰਾ ਖਿਆਲ ਹੈ ਵੀ ਉਹ ਥੋੜ੍ਹਾ ਜਿਹਾ Sukhbir Badal ਨੂੰ ਵੀ ਆਪਣੇ ਸੁਭਾਅ ਦੇ ਵਿੱਚ ਕਰੀ ਵੀ ਹੈ ਚੇਂਜ, ਉਹਨੇ ਬਹੁਤ ਸਾਰਿਆਂ ਦੇ ਕਰ ਗਏ ਵੀ ਨੇ, ਥੋੜ੍ਹਾ ਜਿਹਾ ਉਹਨਾਂ ਨੂੰ ਵੱਡੇ ਬਾਦਲ ਵਾਲਾ ਫਾਰਮੂਲਾ ਵਰਤਣਾ ਪਊਗਾ ਕਿ ਮਿਠਾਸ ਦੇ ਨਾਲ, ਪਿਆਰ ਦੇ ਨਾਲ ਜਿਹੜੇ ਰਿਸ਼ਤਿਆਂ ਦੀ ਕੁੜੱਤਣ ਹੈ ਉਹ ਖਤਮ ਕਰਨੀ ਚਾਹੀਦੀ ਹੈ।
ਹੂੰ ਹੂੰ
ਪਰ ਇਹ ਵੀ ਜਿਹੜੀ ਯੰਗ ਲੀਡਰਸ਼ਿਪ ਹੈ ਸਾਰੀਆਂ ਪਾਰਟੀਆਂ ਦੀ, ਮੈਂ ਦੇਖ ਰਿਹਾ Congress ਦੀ ਵੀ, ਆਮ ਆਦਮੀ ਦੀ ਵੀ ਤੇ ਅਕਾਲੀ ਦਲ ਦੇ ਵੀ, ਇਹਨਾਂ ਦੇ ਵਿੱਚ ਅਜੇ ਨਾ ਯੂਥਫੁਲਨੈਸ ਹੋਣ ਕਰਕੇ ਕਹਿ ਲਓ ਗੁੱਸਾ ਜਾਂ ਮਤਲਬ ਅਗਰੈਸ਼ਨ ਜ਼ਿਆਦਾ ਹੈ।
ਹੂੰ ਹੂੰ ਹੂੰ
ਇਹਦੀ ਲੋੜ ਨਹੀਂ। ਜਿਵੇਂ ਆਪਾਂ ਪਹਿਲੇ ਮਸਲੇ 'ਚ ਵੀ ਕਰਕੇ ਹਟੇ ਨਾ ਕਿ ਸਮਾਜਿਕ ਜਿਹੜੇ ਰਿਸ਼ਤੇ ਨੇ ਜਾਂ ਪਰਸਨਲ ਜਿਹੜੇ ਰਿਸ਼ਤੇ ਨੇ ਤੇ ਸਿਆਸੀ ਰਿਸ਼ਤੇ ਨੇ, ਇਹਨਾਂ ਨਹੀਂ ਕਰਨਾ ਚਾਹੀਦਾ।
ਹੂੰ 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 ਜੀ ਜੀ ਬਿਲਕੁਲ। ਇਹ ਸਨ ਸਾਡੇ ਨਾਲ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ, ਜਿਨ੍ਹਾਂ ਨੇ ਜਿਹੜੇ ਅੱਜ ਦੇ ਅਜੋਕੇ ਹਾਲਾਤ, ਖਾਸ ਕਰਕੇ ਬੜੇ ਸਮਾਜਿਕ ਲਿਹਾਜ਼ ਦੇ ਜਾਂ ਰਾਜਸੀ, ਧਾਰਮਿਕ, ਇਹਨਾਂ ਉੱਤੇ ਜਿਹੜੇ ਵੱਖ-ਵੱਖ ਪਹਿਲੂਆਂ ਨੂੰ ਬੜੇ ਵਿਸਤਾਰ ਨਾਲ ਸਾਡੇ ਨਾਲ ਖੋਲ੍ਹਿਆ। ਸੋ ਭੱਟੀ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਜੀ ਸਭ ਸ਼ੁਕਰੀਆ ਜੀ, ਬਹੁਤ ਬਹੁਤ ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you.
E-Mission Punjabi.